ਹਾਂਜੀ ਬਾਈ, ਕੀ ਹਾਲ ਨੇ?
ਵਧੀਆ ਜੀ।
ਕਿਹੜਾ ਪਿੰਡ ਆਪਣਾ?
ਚੀਮਾ ਜੀ।
ਚੀਮਾ, ਇਹ ਕਿੱਥੇ ਜੇ ਪੈ ਗਿਆ?
ਇਹ ਆਪਣੇ ਸੰਗਰੂਰ ਜ਼ਿਲ੍ਹੇ 'ਚ।
ਸੰਗਰੂਰ ਜ਼ਿਲ੍ਹੇ 'ਚ।
ਹਾਂ।
ਜਦੋਂ ਆਪਾਂ ਕਿਸਾਨ ਵੀਰੋ ਇਧਰੋਂ ਭੀਖੀ ਕੋਲੋਂ ਇਧਰ ਸੁਨਾਮ ਵਾਲੀ ਸਾਈਡ ਲੰਘਦੇ ਆ, ਇਹ ਰਸਤੇ ਵਿੱਚ ਚੀਮਾ ਪਿੰਡ ਪੈਂਦਾ ਹੈ। ਤੇ ਇਹ ਗਾਂ ਫਰਿਆਕ ਸੀ ਕਾਫੀ ਲੰਮੇ ਟਾਈਮ ਤੋਂ। ਕਿੰਨੇ ਚਿਰ ਤੋਂ ਫਰਿਆਕ ਸੀ ਬਾਈ?
ਇਹ ਤਾਂ ਹੋ ਗਿਆ ਜੀ ਸਾਲ, ਇੱਕ ਸਾਲ ਇਹਨੂੰ ਹੋ ਗਏ 5-6 ਮਹੀਨੇ ਸੂਈ ਨੂੰ।
ਨੇੜੇ ਹੋਏ। ਆਵਾਜ਼ ਆਉਂਦੀ ਹੈ ਪੂਰੀ? ਪੰਜ, ਅੱਛਾ।
ਹਾਂ, ਇਹ ਰਹਿੰਦੀ ਨਹੀਂ ਸੀ ਜਮਾ ਹੀ, ਥੱਕ ਗਏ ਸੀ ਡਾਕਟਰ ਵੀ, ਮੈਂ ਵੀ।
ਅੱਛਾ।
ਉਸ ਤੋਂ ਬਾਅਦ ਤੁਹਾਡੇ ਨਾਲ ਵਾਸਤਾ ਪਿਆ ਜੀ, ਇਹ ਪਹਿਲੀ ਵਾਰੀ ਗਾਂ ਰਹਿ ਗਈ।
ਪਹਿਲੇ ਟੀਕੇ ਤੇ ਰਹਿ ਗਈ?
ਹਾਂ ਜੀ।
ਤੇ ਆਪਾਂ ਇਹਦੀ ਕਿੰਨੇ ਕੁ ਦਿਨ ਦਵਾਈ ਚਲਾਈ ਸੀ?
ਇਹਦੇ ਚੱਲੀ ਹੋਊ ਘੱਟੋ ਘੱਟ ਜੀ 20-25 ਦਿਨ ਚੱਲ ਮੰਨ ਲਓ।
ਠੀਕ ਹੈ ਜੀ। ਤੇ ਤੁਹਾਨੂੰ ਆਪਣਾ ਨੰਬਰ ਕਿਹਨੇ ਦਿੱਤਾ ਜੀ?
ਆਪਣਾ ਨੰਬਰ ਜੀ ਆ ਗੁਆਂਢੀਆਂ ਦੇ ਆਉਂਦਾ ਸੀ।
ਠੀਕ ਹੈ। ਤੇ ਆਪਾਂ ਵੀਰੋ ਹੋ ਗਏ ਇਹ ਗਾਂ ਨੂੰ 7-8 ਮਹੀਨਿਆਂ ਦੀ ਗੱਭਣ ਹੈ ਤੇ ਆਪਾਂ ਤੋਂ ਦੁਬਾਰੇ ਤਾਂ ਗੇੜਾ ਨਹੀਂ ਵੱਜਿਆ ਗਿਆ। ਬਾਈ ਨੇ ਉਰੋਂ ਚੈੱਕ ਕਰਾ ਲਈ ਸੀ, ਆਪਾਂ ਨੂੰ ਫੋਨ ਤੇ ਦੱਸਤਾ ਸੀ ਵੀ ਗਾਂ ਰਹਿ ਗਈ ਤੇ ਸਾਡੀ ਗੱਭਣ ਹੈ। ਤੇ ਦੂਸਰੇ ਪਸ਼ੂ ਦਾ ਇਹਦਾ ਆਪਾਂ ਅੱਜ ਟ੍ਰੀਟਮੈਂਟ ਕਰਨ ਆਏ ਸੀ, ਥਣਾਂ 'ਚ ਇਨਫੈਕਸ਼ਨ ਸੀ, ਤਾਂ ਬਾਈ ਨੇ ਜਦੋਂ ਦੱਸਿਆ ਆਪਾਂ ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਲੈਂਦੇ ਆ। ਤੇ ਤੈਨੂੰ ਕਿੰਨੀ ਕੁ ਖੁਸ਼ੀ ਹੋਈ ਬਾਈ ਜਦੋਂ ਤੇਰੀ ਗਾਂ
ਮੈਨੂੰ ਜੀ ਬਹੁਤ ਕੁਝ ਜੀ, ਮੈਂ ਛੱਡਣ ਨੂੰ ਤਿਆਰ ਸੀ ਵੀ ਇਹਦੇ ਨਾਲ ਮੈਂ ਲਿਆਇਆ ਸੀ 30,000 ਦੀ ਉਰੋਂ ਤੇ 2 ਮਹੀਨੇ ਦੀ ਸੂਈ ਹੋਈ ਸੀ।
ਠੀਕ ਹੈ।
ਵੀ ਮੈਂ ਅੱਕਿਆ ਪਿਆ ਸੀ ਵੀ ਇਹਨੂੰ ਛੱਡਦਾ ਜੀ ਬਸ ਆਹ ਦੁੱਧ ਚੋ ਕੇ।
ਠੀਕ ਹੈ। ਠੀਕ ਹੈ।
ਵੀ ਧੰਨਵਾਦ ਤੁਹਾਡਾ ਜੀ ਜਿਹਨੇ ਮੇਰਾ ਡੰਗਰ ਰੱਖੇ ਤੇ ਹੁਣ ਮੇਰੀ ਮੈਂਸ ਲੋਟ ਕਰੀ।
ਠੀਕ ਹੈ। ਤੇ ਇੱਕ ਆਪਣਾ ਨੰਬਰ ਬੋਲ ਦੀਂ, ਕਿਸੇ ਵੀਰ ਨੇ ਪੁੱਛਣਾ ਹੁੰਦਾ ਮਗਰੋਂ ਪੁੱਛ ਲੈਂਦਾ ਹੈ।
ਤੇ ਆਹ ਨੰਬਰ ਤੁਹਾਨੂੰ ਦੱਸ ਨਾ ਉਹ 'ਚ ਆਇਆ ਹੋਇਆ 90,000।
ਚਲੋ ਕੋਈ ਗੱਲ ਨਹੀਂ, ਬਾਈ ਦਾ ਸਕਰੀਨ ਤੇ ਆਪਾਂ ਨੰਬਰ ਲਾ ਦਾਂਗੇ, ਜੇ ਕਿਸੇ ਨੇ ਬਾਈ ਨੇ ਪੁੱਛਣਾ ਵੀ ਹੋਇਆ ਕੋਈ ਵੀ ਅੱਗੇ ਪਿੱਛੇ ਤੋਂ ਗੱਲ ਤਾਂ ਪੁੱਛ ਲਿਓ।
ਹਾਂ ਜੀ, ਜੇ ਕਿਸੇ ਦਾ ਡੰਗਰ ਖਰਾਬ ਹੋਵੇ ਤਾਂ ਇਹ ਬਾਈ ਨੂੰ ਸੱਦੋ, ਆਪਦਾ ਕੰਮ ਸਮਾਰੋ, ਅਗਲੇ ਦੇ ਸਿੱਧਾ ਪੁੱਧਾ ਅਗਲੇ ਪੈਸੇ ਦਿਓ ਜੀ। ਇਹ ਬਹੁਤ ਵਧੀਆ ਡਾਕਟਰ ਹੈ ਜੀ, ਪਹਿਲਾਂ ਮੈਂ ਵੀ ਥੱਕ ਗਿਆ ਸੀ ਪਿੰਡ ਵਾਲਿਆਂ।
ਠੀਕ ਹੈ ਜੀ, ਧੰਨਵਾਦ।